ਬਾਬਾ ਜੀ ਨੇ ਗੁਰੂ ਮਹਾਰਾਜ ਜੀ ਦੀ ਕਿਤਾਬਾਂ ਵਾਪਸ ਆਪੋ ਆਪਣੀ ਜਗ੍ਹਾ ਤੇ ਆ ਕੇ ਬੈਠਣਾ ਹੈ। ਇਹ ਬੇਨਤੀ ਨੂੰ ਧਿਆਨ 'ਚ ਰੱਖਿਆ।
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਧਰਮ ਦ੍ਰਿੜੋ।
ਆਪ ਪਰਮੇਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ।
ਏਦਾਂ ਲਾਉਣਾ ਆਪਾਂ।
ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਜੋ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਨਾਮ ਪਹਿਲੀ ਆਰੰਭ ਕਾਜ ਰਚਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ।
ਹਿਰਦੇ ਹਰਾ ਤੁਮ ਉਪਜੇ ਹਰ ਜਪੀਐ ਮਸਤਕ ਭਾਗ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ ਹਰ ਨਾਲ ਲਾਈ।
ਕਿਸੇ ਦੀ ਹਿੰਮਤ ਦੀਆਂ ਸਦਾ ਸਤਿਗੁਰੂ ਇਹ ਮਨ ਮੇਰੇ ਸਦਾ ਸੰਸਾਰ ਤੇਰੀ ਨਾਮ ਨਾਮ।
ਮੇਰੇ ਵੱਲ ਐਨ ਘੁੰਮਿਓ।
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਚੌਦ੍ਹਵਾਂ ਸਾਲਾਨਾ ਆਨੰਦ ਕਾਰਜ ਸਮਾਗਮ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਦੇ ਸਮੁੱਚੀ ਟੀਮ ਵੱਲੋਂ ਅੱਜ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਲੋੜਵੰਦ ਲੜਕੀਆਂ ਨੂੰ ਲੋੜਵੰਦ ਸਮਾਨ ਜੋ ਘਰੇਲੂ ਵਰਤਣ ਵਾਲਾ ਉਹ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਬੈੱਡ ਆ, ਅਲਮਾਰੀ ਆ, ਗੱਦੇ ਆ, ਭਾਂਡੇ ਆ, ਮਤਲਬ ਕਿ ਕੁੱਲ ਮਿਲਾ ਕੇ ਅ, ਅਠਵੰਜਾ ਦੇ ਲਾਗੇ ਬੰਨੇ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਘਰੇਲੂ ਵਰਤਣ ਵਾਸਤੇ ਦੇ ਰਹੇ ਆ ਜੀ।
ਮੈਂ ਥੱਲੇ ਕਰ। ਇਹ ਕਿੱਥੋਂ ਪਰਿਵਾਰ ਅੱਜ ਸ਼ਾਮਲ ਹੋਏ ਸਰ?
ਕਿੰਨੇ ਕਿੰਨੇ ਸਾਲਾਂ ਤੁਹਾਡੇ ਵੱਲੋਂ ਇਸ ਨੂੰ ਉਪਰਾਲਾ ਕੀਤਾ ਜਾ ਰਿਹਾ?
ਕਿੰਨੇ ਆਨੰਦ ਕਾਰਜ ਕਰਾਏ ਗਏ ਅੱਜ? ਕਿੱਥੋਂ ਕਿੱਥੋਂ ਪਰਿਵਾਰ ਆਏ ਜੀ?
ਅੱਜ ਦੇ ਜਿਹੜੇ ਟੋਟਲ ਆਨੰਦ ਕਾਰਜ ਇੱਕੀ ਆਨੰਦ ਕਾਰਜ ਕਰਵਾਏ ਗਏ ਨੇ, ਇਹ ਸਾਰੇ ਆਪਣੇ ਲੋੜਵੰਦ ਪਰਿਵਾਰ ਆ, ਉਹਨਾਂ ਦੇ ਕਰਵਾਏ ਗਏ।
ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਉਪਰਾਲਾ ਜੀ ਐਤਕੀ ਚੌਦ੍ਹਵਾਂ ਸਾਲਾਨਾ ਸਮਾਗਮ ਹੈ ਜਿਹੜਾ ਅੱਜ ਜਿਹੜਾ ਕਰਵਾਇਆ ਜਾ ਰਿਹਾ ਹੈ।
ਬਿੱਟੂ ਜੀ, ਹਮੇਸ਼ਾ ਇਸ ਦਾਨ ਨੂੰ ਮਹਾਦਾਨ ਮੰਨਿਆ ਜਾਂਦਾ ਜੀ। ਕਿਵੇਂ ਦੇਖਦੇ ਹੋ, ਮਨ ਨੂੰ ਕਿੰਨੀ ਸੰਤੁਸ਼ਟੀ ਹੁੰਦੀ ਜਦੋਂ ਇਸ ਤਰ੍ਹਾਂ ਪਰਿਵਾਰਾਂ ਦੀ ਮਦਦ ਵਾਸਤੇ ਹੁੰਦੀ ਹੈ?
ਸ਼ਾਮਲ ਹੋਏ ਅੱਜ?
ਦੇਖੋ, ਗੁਰੂ ਮਹਾਰਾਜ ਕਿਰਪਾ ਕਰਨ, ਧੰਨ ਧੰਨ ਬਾਬਾ ਦੀਪ ਸਿੰਘ ਆਪਣਾ ਓਟ ਆਸਰਾ ਲੈ ਕੇ ਸਾਰੀਆਂ ਸੇਵਾਵਾਂ ਲੈਂਦੇ ਨੇ। ਇਹ ਉਹਨਾਂ ਨੇ ਸਾਨੂੰ ਇਸ ਰਸਤੇ ਪਾਇਆ ਤੇ ਅਸੀਂ ਇਸ ਰਸਤੇ ਚੱਲੇ ਆ ਜੀ। ਅਸੀਂ ਵੀ ਹੋਰ ਵੀ ਅਹ, ਅਹ, ਵੀਰਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਨੇ ਜਿਹੜੇ ਕਿ ਇਸ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਬਹੁਤ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣਾ ਮਨਾਉਂਦੇ ਨੇ। ਅਸੀਂ ਇਹੋ ਚਾਹੁੰਦੇ ਹਾਂ ਕਿ ਜਨਮ ਦਿਹਾੜੇ ਨੂੰ ਸਮਰਪਿਤ ਕਿਸੇ ਗਰੀਬ ਬੱਚੇ ਦੀ ਬਾਂਹ ਫੜਨੀ ਚਾਹੀਦੀ ਆ, ਜਿੱਦਾਂ ਲੋੜਵੰਦ ਕੋਈ ਪੜ੍ਹਾਈ ਵਾਲਾ ਹੈ, ਕੋਈ ਇਲਾਜ ਵਾਲਾ ਹੈ, ਕੋਈ ਦੂਜੇ ਆਪਾਂ ਨੂੰ ਫਾਲਤੂ ਦੇ ਖਰਚ ਰੋਕ ਕੇ ਆਪਣੇ ਉਹਨੂੰ ਇਸ ਗਰੀਬ ਪਰਿਵਾਰਾਂ ਦੇ ਵਿੱਚ ਆਪਾਂ ਨੂੰ ਦਸਵੰਧ ਕੱਢਣ ਦੀ ਲੋੜ ਹੈ, ਜਿਸ ਸਮੇਂ ਦੀ ਮੁੱਖ ਲੋੜ ਇਹ ਹੀ ਹੈ।
ਅੱਜ ਦੇ ਮਹਿਮਾਨਾਂ ਬਾਰੇ ਦੱਸੋ।
ਸਰ, ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਕੀਤੇ ਜਾਣਗੇ ਜੀ?
ਅੱਜ ਮੁੱਖ ਮਹਿਮਾਨ ਵੱਲੋਂ
ਇਦਾਂ ਦੇ ਉਪਰਾਲੇ ਆ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਸੁਸਾਇਟੀ ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਕਰ ਰਹੀ ਹੈ, ਜਿਵੇਂ ਕਿ ਲੋੜਵੰਦ ਬੱਚਿਆਂ ਦੀ ਪੜ੍ਹਾਈ ਆ, ਲੋੜਵੰਦ ਇਲਾਜ ਜਿਹੜੇ ਨਹੀਂ ਕਰਵਾ ਸਕਦੇ ਉਹਨਾਂ ਦਾ ਇਲਾਜ ਕਰਵਾਇਆ ਜਾਂਦਾ ਆ, ਜਿਹੜੇ ਕਿ ਨਾ ਬਲੱਡ ਦੀ ਲੋੜ ਪੈਂਦੀ ਹੈ ਬਲੱਡ ਮੁਹੱਈਆ ਕਰੇ। ਸੁਸਾਇਟੀ ਵੱਲੋਂ ਹਰ ਲੋੜਵੰਦ ਦੀ ਬਾਂਹ ਹਰ ਲੋੜਵੰਦ ਦੀ ਬਾਂਹ ਜਿਹੜੀ ਪਹਿਲ ਦੇ ਆਧਾਰ ਤੇ ਫੜੀ ਜਾਂਦੀ ਹੈ, ਪਰ ਸ਼ਰਤ ਸੁਸਾਇਟੀ ਦੀ ਇੱਕ ਹੁੰਦੀ ਹੈ ਹਰ ਵਾਰੀ ਕਿ ਹੋਣਾ ਲੋੜਵੰਦ ਚਾਹੀਦਾ, ਨਾ ਕਿਸੇ ਨੂੰ ਨਹੀਂ ਹੁੰਦੀ। ਠੀਕ।
ਕੌਣ ਕੌਣ ਮੈਂਬਰ ਸ਼ਾਮਲ ਹੋਏ ਸਰ? ਕੀਤੀ ਜਾਂਦੀ ਹੈ, ਆਨੰਦ ਕਾਰਜ ਕਰਾਏ ਜਾ ਰਹੇ ਆਏ ਤੁਸੀਂ ਅੱਜ।
ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋੜਿਆਂ ਦਾ ਵਿਆਹ ਕਰਾਇਆ ਜਾਂਦਾ ਹੈ। ਸੋ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ, ਖਾਸ ਕਰਕੇ ਪ੍ਰਧਾਨ ਜੀ ਔਰ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੈ ਔਰ ਮੈਂ ਸਮਝਦਾ ਕਿ ਬਹੁਤ ਵੱਡੀ ਸੇਵਾ ਜਿਹੜੀ ਹੈ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਸੋ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਔਰ ਉਹਨਾਂ ਦਾ ਅੰਮ੍ਰਿਤਸਰ ਇਸ ਗੁਰੂ ਦੀ ਨਗਰੀ ਤੇ ਮੈਂ ਸਮਝਦਾ ਬਹੁਤ ਵੱਡੀ ਦੇਣ ਬਾਬਾ ਜੀ ਦੀ ਹੈ। ਉਹਨਾਂ ਦਾ ਪਵਿੱਤਰ ਸਥਾਨ ਸਾਡੇ ਇੱਥੇ ਅੰਮ੍ਰਿਤਸਰ ਗੁਰੂ ਦੀ ਨਗਰੀ 'ਚ ਹੈ। ਸੋ ਮੈਂ ਸਾਰੀ ਸਮੁੱਚੀ ਅ, ਧੰਨ ਧੰਨ ਬਾਬਾ ਦੀਪ ਸਿੰਘ ਸੁਸਾਇਟੀ ਨੂੰ ਇਸ ਕਾਰਜਕਾਰ ਕਰਨ ਤੇ ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪ੍ਰਮਾਤਮਾ ਦੇ ਬਾਬਾ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਹੈ ਕਿ ਉਹ ਇਸੇ ਤਰੀਕੇ ਦੇ ਨਾਲ ਸਮਾਜ ਦੀ ਸੇਵਾ ਕਰਦੇ ਰਹਿਣ, ਆਉਣ ਵਾਲੇ ਸਮੇਂ 'ਚ ਵੀ ਹੋਰ ਵੀ ਜਿਹੜੇ ਕੋਈ ਅ, ਆਪਣੇ ਪ੍ਰੋਗਰਾਮ ਨੇ ਇਦਾਂ ਕਰਦੇ ਰਹਿਣ ਔਰ ਸਾਰੇ ਅਸੀਂ ਰਲ ਮਿਲ ਕੇ ਉਹਨਾਂ ਦਾ ਸਾਥ ਦਿੰਦੇ ਰਹੀਏ।
ਸਹਿਯੋਗ ਵੀ ਸਰ ਇਦਾਂ ਹੀ ਕੀਤਾ ਜਾਏਗਾ ਦੀ ਵੱਧ ਚੜ੍ਹ ਕੇ ਆਉਣ ਵਾਲੇ।
ਬਿਲਕੁਲ ਜੀ, ਮੈਂ ਅੱਗੇ ਗੱਲ ਕੀਤੀ ਹੈ ਕਿ ਸੁਸਾਇਟੀ ਵੱਲੋਂ ਹੋਰ ਵੀ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ, ਜਿੱਥੇ ਸਾਡੀ ਕੋਈ ਡਿਊਟੀ ਲਾਉਣਗੇ, ਅਸੀਂ ਸਾਰੇ ਰਲ ਮਿਲ ਕੇ ਇਹਨਾਂ ਦਾ ਸਾਥ ਦੇਵਾਂਗੇ ਔਰ ਇਸ ਗੁਰੂ ਦੀ ਨਗਰੀ ਦੀ ਜ਼ਰੂਰ ਸੇਵਾ ਕਰਾਂਗੇ। Thank you.
Shri Shri ਅਹ, ਧੰਨ ਬਾਬਾ ਦੀਪ ਸਿੰਘ ਜੀ ਅਹ, ਦੇ ਅਹ, ਉਹਨਾਂ ਦੇ ਕਹਿ ਲਓ ਉਹਨਾਂ ਦੀ ਸ- ਅਹ, ਸਿਹਤ ਜਿਹੜੀ ਉਹਨਾਂ ਨੇ ਦਿੱਤੀ, ਅਹ, ਲੋਕਾਂ ਨੂੰ ਪ੍ਰੇਰਿਤ ਕੀਤਾ ਤੇ ਅਹ, ਇਹ ਲੋਕ ਮੰਨਦੇ ਹੈ ਅਹ, ਬਹੁਤ ਅਹ, ਸ਼੍ਰੀ ਬਾਬਾ ਦੀਪ ਸਿੰਘ ਨੂੰ। ਜਿਨ੍ਹਾਂ ਨੇ ਕੁਰਬਾਨੀਆਂ ਉਹਨਾਂ ਨੇ ਕੀਤੀਆਂ, ਉਹ ਤਾਂ ਖੈਰ ਕੋਈ ਕਰ ਨਹੀਂ ਸਕਦਾ, ਪਰ ਛੋਟੀਆਂ ਛੋਟੀਆਂ ਕੁਰਬਾਨੀਆਂ ਵੀ ਜੇ ਅਸੀਂ ਕਰ ਦਈਏ ਤਾਂ ਅਹ, ਉਹਨਾਂ ਦੀ ਯਾਦ ਤਾਜ਼ੀ ਹੋ ਜਾਂਦੀ ਹੈ। ਅਹ, ਅੱਜ ਇੱਕੀ ਕੁੜੀਆਂ ਦਾ ਪੂਰੇ ਗਰੁੱਪ ਵੱਲੋਂ ਵਿਆਹ ਕੀਤਾ ਗਿਆ ਤੇ ਬਿਨਾਂ ਪੈਸੇ ਦੇ ਦੇ ਪੂਰਾ ਉਹਨਾਂ ਲਈ ਸਮਾਨ ਲੈ ਕੇ ਦਿੱਤਾ ਗਿਆ ਤੇ ਨਾਲ ਹੀ ਇੱਥੇ ਖੂਨਦਾਨ ਦਾ ਕੈਂਪ ਲੱਗਿਆ ਹੋਇਆ ਹੈ। ਸੋ ਦੋਨੋਂ ਚੀਜ਼ਾਂ ਹੀ ਜ਼ਿੰਦਗੀ ਬਚਾਉਣ ਵਾਲੀਆਂ ਨੇ, ਇੱਕ ਬਸਾਉਣ ਵਾਲੀ ਹੈ, ਕਿਉਂਕਿ ਬਾਪ ਦੇ ਸਿਰ ਤੇ ਸਭ ਤੋਂ ਵੱਡਾ ਬੋਝ ਹੁੰਦਾ ਹੈ ਕੁੜੀ ਨੂੰ ਆਪਣੇ ਘਰੇ ਤੋਰਨਾ, ਸੋ ਉਹਦਾ ਘਰ ਵਸਾਣਾ, ਤੇ ਦੂਜਾ ਕੋਈ ਬੰਦਾ ਮਰ ਰਿਹਾ ਹੁੰਦਾ ਤਾਂ ਉਹਨੂੰ ਖੂਨ ਦੀ ਜ਼ਰੂਰਤ ਹੁੰਦੀ ਹੈ, ਤਾਂ ਉਹਦੇ ਕਰਕੇ ਉਹ ਜੀਵਨ ਦਾਨ ਦੇ ਸਕਦੇ ਆ। ਤਾਂ ਇਸ ਤੋਂ ਵੱਡੀ ਸੇਵਾ ਕੋਈ ਨਹੀਂ। ਤੇ ਮੈਂ ਸਭ ਨੂੰ, ਜਿਹੜੇ ਵੀ ਸੁਣ ਰਹੇ ਉਹਨਾਂ ਨੂੰ ਇਹੀ ਪ੍ਰੇਰਿਤ ਕਰੂੰਗੀ ਕਿ ਅਹ, ਜ਼ਰੂਰ ਇਹੋ ਜਿਹੇ ਕੰਮਾਂ 'ਚ ਹੋਰ ਹਿੱਸਾ ਲੈਣ।
ਕਿੰਨੇ ਜੋੜੇ ਦੇ ਵਿਆਹ ਕੀਤੇ ਜਾ
ਇੱਕੀ ਜੋੜਿਆਂ ਦੇ ਅੱਜ ਵਿਆਹ ਕੀਤੇ ਜਾ ਰਹੇ ਹਨ। ਨਾਲ ਤੁਸੀਂ ਉੱਥੋਂ ਸਮਾਨ ਦੇਖ ਸਕਦੇ ਹੋ, ਸਾਰਾ ਸਮਾਨ ਘਰ ਦਾ ਇੱਕ ਵਾਰ ਪੂਰਾ ਸਮਾਨ ਦਿੱਤਾ ਜਾ ਰਿਹਾ ਨਾਲ।
ਹੁਣ ਜੇ ਇੱਕ ਬੇਟੀ ਦਾ ਵਿਆਹ ਕਰਨਾ ਹੋਵੇ ਤੇ ਕਿੰਨਾ ਔਖਾ ਹੁੰਦਾ ਤੇ
ਤੇ ਹਾਂ, ਦੇਖੋ ਤੁਸੀਂ ਆਪ ਸੋਚੋ, ਆਪਣੀ ਬੇਟੀ ਦਾ ਵਿਆਹ ਕਰਨਾ ਹੋਵੇ ਤਾਂ ਬੰਦੇ ਨੂੰ ਮੁਸ਼ਕਿਲ ਆ ਜਾਂਦੀ ਹੈ, ਤਾਂ ਵੀ ਬੰਦਾ ਸੋਚਦਾ ਆ ਨਹੀਂ ਆ ਨਹੀਂ ਅਹ, ਦਓ, ਤਾਂ ਤੁਸੀਂ ਦੇਖੋ ਕਿੰਨੇ ਰੀਝਾਂ ਨਾਲ ਪੂਰਾ ਘਰ ਬਸਾ ਕੇ ਅਹ, ਇਹ ਕਰ ਰਹੇ ਹੈ। ਸੋ ਮੈਂ ਚਾਹੁੰਦੀ ਹਾਂ ਕਿ ਹੋਰ ਤੇ ਹੋਰ ਲੋਕ ਅੱਗੇ ਆਉਣ ਤਾਂ ਕਿ ਅਹ, ਅਸੀਂ ਚੰਗੇ ਰਸਤੇ ਪੈ ਸਕੀਏ।
ਸੁਸਾਇਟੀ ਵੱਲੋਂ, ਪ੍ਰਧਾਨ ਬਰਜਿੰਦਰ ਸਿੰਘ ਟਿੰਕੂ ਵੱਲੋਂ ਤੇ ਉਹਨਾਂ ਦੀ ਸਮੂਹ ਟੀਮ ਵੱਲੋਂ ਜੋ ਅੱਜ ਵਿਆਹ ਦਾ ਪ੍ਰੋਗਰਾਮ ਰੱਖਿਆ ਗਿਆ ਇੱਕੀ ਜੋੜਿਆਂ ਦਾ, ਮੈਂ ਦੇਖ ਰਿਹਾ ਵੀ ਆਮ ਲੋਕ ਜਿਹੜੇ ਗਰੀਬ ਲੋਕ ਨਹੀਂ ਕਰ ਵਿਆਹ ਕਰ ਪਾਉਂਦੇ, ਹਮੇਸ਼ਾ ਹੀ ਟਿੰਕੂ ਜੀ ਨੇ ਇਹ ਦਸ ਜੋੜਿਆਂ ਤੋਂ ਸਟਾਰਟ ਕੀਤਾ ਸੀ। ਪਿਛਲੇ ਸਾਲ ਵੀ ਮੈਂ ਆਇਆ ਸੀ, ਉਦੋਂ ਸੋਲਾਂ ਜੋੜਿਆਂ ਦਾ ਸੀ, ਕਰਕੇ ਇੱਕੀ ਜੋੜਿਆਂ ਦਾ। ਹਰ ਤਰ੍ਹਾਂ ਪ੍ਰਮਾਤਮਾ ਇਹਨਾਂ ਦੇ ਕੰਮ 'ਚ ਇਸ ਤਰ੍ਹਾਂ ਵਾਧਾ ਪਾਉਂਦਾ ਪਿਆ। ਮੈਂ ਦੇਖ ਰਿਹਾ ਵੀ ਲੋਕਾਂ ਦੇ ਚਿਹਰਿਆਂ ਤੇ ਕਿੰਨੀ ਖੁਸ਼ੀ ਆ। ਇੱਕ ਗਰੀਬ ਪਰਿਵਾਰ ਜਿਹੜਾ ਆਪਣੀ ਧੀ ਦਾ ਵਿਆਹ ਨਹੀਂ ਕਰ ਸਕਦਾ, ਬਰਜਿੰਦਰ ਸਿੰਘ ਟਿੰਕੂ ਅਤੇ ਉਹਦੀ ਟੀਮ ਇੱਕ ਪਿਓ ਦਾ ਦਰਜਾ ਦੇ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਵਿਆਹ ਦੇ ਵਿੱਚ ਕਰਕੇ, ਤੇ ਉਸ ਤਰ੍ਹਾਂ ਹੀ ਤੁਸੀਂ ਵੇਖੋ ਉਹਨਾਂ ਦੇ ਗਿਫਟ ਦੇ ਤੌਰ ਤੇ, ਚਲੋ ਮੈਂ ਦੇਖ ਰਿਹਾ ਵੀ ਬੱਚਿਆਂ ਨੂੰ ਘਰੇਲੂ ਚੀਜ਼ਾਂ ਜੋ ਵਰਤਣ ਵਾਸਤੇ ਮਤਲਬ ਕਿ ਉਹ ਦੇ ਰਹੇ। ਮੈਂ ਸੋਚਦਾ ਵੀ ਬਹੁਤ ਹੀ ਵਧੀਆ ਉਪਰਾਲਾ ਹੈ। ਅੱਜ ਮੈਡਮ ਨਵਜੋਤ ਕੌਰ ਸਿੱਧੂ ਸਾਡੇ ਇੱਕ ਸੱਦੇ ਦੇ ਉੱਤੇ, ਮੈਂ ਅੱਗੇ ਵੀ ਵੇਖਦਾ ਮੈਡਮ ਇਹੋ ਜਿਹੇ ਜਿਹੜੇ ਕਾਰਜ ਆ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਪਰ ਇੱਕ ਗੱਲ ਹੈ ਕਿ ਉਹਨਾਂ ਦੀ ਤਬੀਅਤ ਇੰਨੀ ਜ਼ਿਆਦਾ ਠੀਕ ਨਾ ਹੋਣ ਕਾਰਨ ਵੀ ਫਿਰ ਵੀ ਇੱਕ ਵਾਰ ਗੱਲ ਇਹ ਪ੍ਰੋਗਰਾਮ ਤੇ ਨਹੀਂ ਜਾਂਦੇ, ਪਰ ਜਦੋਂ ਉਹਨਾਂ ਨੂੰ ਇਹ ਪ੍ਰੋਗਰਾਮ ਬਾਰੇ ਦੱਸਿਆ ਗਿਆ ਤੇ ਉਹਨਾਂ ਨੇ ਇੱਕ ਮਿੰਟ 'ਚ ਹਾਂ ਕਰਤੀ। ਤੇ ਅੱਜ ਸਵੇਰ ਦਾ ਹੀ ਮੈਡਮ ਬੋਲਦੇ ਵੀ ਕਦੋਂ ਜਾਣਾ, ਕਦੋਂ ਜਾਣਾ, ਤੇ ਮੈਡਮ ਅੱਜ ਪਹੁੰਚੇ ਨੇ। ਅਸੀਂ ਇਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਬਰਜਿੰਦਰ ਸਿੰਘ ਟਿੰਕੂ ਦਾ ਤੇ ਉਹਦੀ ਉੱਚੀ ਉੱਚੀ ਟੀਮ ਦਾ।
ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਇਹ ਉਪਰਾਲਾ ਪਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇਵੇ ਕਿ ਜਿਸ ਤਰ੍ਹਾਂ ਅੱਜ ਇੱਕੀ ਜੋੜਿਆਂ ਦਾ ਇਹਨਾਂ ਕੀਤਾ, ਅਗਲੀ ਵਾਰ ਇਕੱਤੀਆਂ ਦਾ ਕਰਨ। ਮੈਂ ਅਤੇ ਮੈਡਮ ਨਵਜੋਤ ਕੌਰ ਸਿੱਧੂ ਤੇ ਉਹਨਾਂ ਦੀ ਪੂਰੀ ਟੀਮ ਅਤੇ ਸਿੱਧੂ ਸਾਹਿਬ ਵੱਲੋਂ ਅਸੀਂ ਜਿੰਨਾ ਵੱਧ ਚੜ੍ਹ ਕੇ ਹਿੱਸਾ ਹੋਵੇਗਾ, ਅਗਲੀ ਵਾਰ ਉਹਦੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੁਹਾਡੇ ਨਾਲ।
ਤੋਂ ਬਹੁਤ ਵੱਡਾ ਉਪਰਾਲਾ ਜਿਹੜਾ ਕਿ ਧੰਨ ਧੰਨ ਵੈਲਫੇਅਰ ਸੁਸਾਇਟੀ ਜਿਹੜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਜਿਹੜੀ ਆ, ਉਹ ਉਹਨਾਂ ਦੇ ਹਰ ਸਾਲ ਜਿਹੜੇ ਆ ਪ੍ਰੋਗਰਾਮ ਉਲੀਕਦੇ ਆ। ਇਹ ਪ੍ਰੋਗਰਾਮਾਂ ਦਾ ਇੱਕੋ ਹੀ ਮਕਸਦ ਹੈ ਕਿ ਜਿਹੜੇ ਅਹ, ਲੋੜਵੰਦ ਪਰਿਵਾਰ ਆ, ਉਹਨਾਂ ਦੇ ਬੱਚਿਆਂ ਬੱਚੀਆਂ ਦੇ ਆਨੰਦ ਕਾਰਜ ਕਰਾਉਂਦੇ ਆ। ਇਹਦਾ ਇਹ ਹੈ ਕਿ ਜਿਹੜੇ ਲੋਕ ਕਰਜ਼ਾ ਚੁੱਕ ਕੇ ਇਹੋ ਜਿਹੇ ਫਜ਼ੂਲ ਖਰਚੀ ਪੈਂਦੇ ਆ ਜਾਂ ਫਜ਼ੂਲ ਖਰਚੀ ਕਰਦੇ ਆ, ਇਹ ਦੂਜੇ ਬੱਚਿਆਂ ਵਾਸਤੇ ਇੱਕ ਮੈਸੇਜ ਹੈ ਕਿ ਫਜ਼ੂਲ ਖਰਚੀ ਤੋਂ ਬਚਿਆ ਜਾਵੇ ਤੇ ਇਹੋ ਜਿਹੇ ਆਨੰਦ ਕਾਰਜ ਜਿਹੜੇ ਕਰਵਾਏ ਜਾਣ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਬੱਚਿਆਂ ਨੂੰ ਸੇਧ ਮਿਲ ਸਕੇ।
ਜਿਸ ਤਰ੍ਹਾਂ ਕਿ ਅੱਜ ਕੱਲ੍ਹ ਧੀ ਦਾ ਇੱਕ ਦਾ ਵਿਆਹ ਕਰਨਾ ਹੋਵੇ ਤੇ ਕਿੰਨਾ ਹੁੰਦਾ ਹੈ, ਤੇ ਇਹ ਤੇ ਫਿਰ ਇੱਕ ਆਨੰਦ ਕਾਰਜ ਇੱਕੀਆਂ ਲੜਕੀਆਂ ਦੇ ਕਰਨਾ ਕਿੱਦਾਂ ਵਾ?
ਅਹ ਬਹੁਤ ਹੀ ਵਧੀਆ ਉਪਰਾਲਾ ਕਿ ਤੁਸੀਂ ਦੇਖੋ ਕਿ ਇਹਨਾਂ ਕੋਲ ਪਹਿਲਾਂ ਜਦੋਂ ਸਟਾਰਟ ਕੀਤਾ ਸੀਗਾ, ਉਦੋਂ ਥੋੜ੍ਹੇ ਥੋੜ੍ਹੇ ਆਨੰਦ ਕਾਰਜ, ਹੁਣ ਇਹਨਾਂ ਦੀ ਗਿਣਤੀ ਵੱਧਦੀ ਪਈ ਹੈ ਤੇ ਫਿਰ ਵੀ ਅੱਜ ਵੀ ਇਹਨਾਂ ਕੋਲ ਗਿਣਤੀ ਜ਼ਿਆਦਾ ਸੀ, ਲੇਕਿਨ ਇੱਕੀਆਂ ਤਾਂ ਕਰਵਾਇਆ ਕਿਉਂਕਿ ਪ੍ਰੋਗਰਾਮ ਦੀ ਜਗ੍ਹਾ ਛੋਟੀ ਪੈ ਗਈ ਹੈ, ਬਹੁਤ ਜ਼ਿਆਦਾ ਸੰਗਤ ਹੋ ਗਈ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇਸੇ ਤਰ੍ਹਾਂ ਧੀਆਂ ਦੇ ਆਨੰਦ ਕਾਰਜ ਕਰਨ ਤੇ ਲੋਕਾਂ ਦੇ ਜਿਹੜੇ ਕਰਜ਼ੇ ਦੀ ਪੰਡ ਚੁੱਕਦੇ ਪਏ ਆ, ਉਹ ਰੱਖ ਬੋਝ ਹਲਕਾ ਹੋਵੇ।
ਦੇਖੋ ਜੀ, ਬਰਜਿੰਦਰ ਸਿੰਘ ਟਿੰਕੂ ਵੱਲੋਂ ਜਿਹੜਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਜਿਹੜੀ ਉਹ ਚਲਾਈ ਜਾ ਰਹੀ ਹੈ ਤੇ ਬੜੇ ਵਧੀਆ ਉਪਰਾਲੇ ਭਰਾ ਸਾਡੇ ਦੇ ਆ। ਤੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਪਿਛਲੀ ਵਾਰ ਇਹਨਾਂ ਨੇ ਗਿਆਰਾਂ ਅਹ, ਲੜਕੀਆਂ ਦੇ ਵਿਆਹ ਕੀਤੇ ਸੀ, ਅੱਜ ਇੱਕੀ ਦੇ ਕੀਤੇ ਆ ਤੇ ਗਾਂਹ ਜਿਹੜਾ ਇਹ ਕਾਫਲਾ ਵਧੂਗਾ। ਤੇ ਸਭ ਤੋਂ ਵੱਡੀ ਗੱਲ ਆ, ਬੱਚਿਆਂ ਦੀਆਂ ਫੀਸਾਂ ਵੀ ਆਪਣੇ ਕੋਲ ਇਹ ਜਿਹੜਾ ਕਰਕੇ ਦਿੰਦੀ ਇਹਨਾਂ ਦੀ ਸੁਸਾਇਟੀ ਤੇ ਮੈਡੀਕਲ ਕੈਂਪ ਵੀ ਹਰ ਮਤਲਬ ਮਹੀਨੇ ਦੋ ਮਹੀਨੇ ਬਾਅਦ ਲੱਗਦਾ ਰਹਿੰਦਾ। ਤੇ ਆਪਾਂ ਤੇ ਸਾਰਿਆਂ ਨੂੰ ਇਹੋ ਕਹਿੰਦੇ ਆ ਤੇ ਜਿਸ ਤਰ੍ਹਾਂ ਸਾਡਾ ਇਹ ਵੀਰ ਛੋਟਾ ਕੰਮ ਕਰ ਰਿਹਾ ਤੇ ਸਾਰੇ ਇਹਨੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ, ਉਹਨੂੰ ਵੀ ਇਹਨਾਂ ਵੱਲ ਵੇਖ ਕੇ ਸੇਧ ਲੈਣੀ ਚਾਹੀਦੀ ਆ। ਇਹੋ ਜਿਹੇ ਕਾਰ ਵਿਹਾਰ ਜਿਹੜੇ ਕਰਦੇ ਰਹਿਣਾ ਚਾਹੀਦਾ ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਤੇ ਘੇਲੀ ਜਾਂਦੀ ਆ, ਉਹ ਨਸ਼ਿਆਂ ਤੋਂ ਦੂਰ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।